ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਅੱਜ ਪਲਵੀ ਬਹੁਤ ਖੁਸ਼ ਸੀ ਕਿਉਂਕਿ ਉਹ ਅੱਜ ਦੁਲਹਨ ਬਣ ਗਈ ਸੀ। ਪਲਵੀ ਦਾ ਇਸ ਦੁਨੀਆ ਵਿੱਚ ਕੋਈ ਆਪਣਾ ਨਹੀਂ ਸੀ। ਉਸ ਦਾ ਪਾਲਣ ਪੋਸ਼ਣ ਇੱਕ ਅਨਾਥ ਆਸ਼ਰਮ ਵਿੱਚ ਹੋਇਆ ਸੀ। ਪੜ੍ਹਾਈ ਕਰਨ ਤੋਂ ਬਾਅਦ ਉਹ ਇੱਕ ਦਫ਼ਤਰ ਵਿੱਚ ਕੰਮ ਕਰਨ ਲੱਗੀ ਸੀ। ਉੱਥੇ ਹੀ ਉਸ ਦੀ ਮੁਲਾਕਾਤ ਸੰਜੀਵ ਨਾਲ ਹੋਈ। ਸੰਜੀਵ ਉਸ ਨੂੰ ਪਸੰਦ ਕਰਨ ਲੱਗਾ। ਉਹ ਉਸ ਨਾਲ ਵਿਆਹ ਕਰਨਾ ਚਾਹੁੰਦਾ ਸੀ। ਪਲਵੀ ਦੇ ਪੱਖ ਤੋਂ ਕੋਈ ਸਮੱਸਿਆ ਨਹੀਂ ਸੀ, ਪਰ ਜਦੋਂ ਸੰਜੀਵ ਦੇ ਪਿਤਾ ਨੂੰ ਪਤਾ ਲੱਗਾ ਕਿ ਸੰਜੀਵ ਲਵ ਮੈਰਿਜ ਕਰਨਾ ਚਾਹੁੰਦਾ ਹੈ, ਤਾਂ ਉਹਨਾਂ ਨੇ ਕਾਫੀ ਡਰਾਮਾ ਰਚਿਆ। ਇਸ ਤੋਂ ਇਲਾਵਾ ਪਲਵੀ ਇੱਕ ਅਨਾਥ ਲੜਕੀ ਸੀ, ਇਸ ਲਈ ਉਹ ਉਸ ਨੂੰ ਆਪਣੇ ਪਰਿਵਾਰ ਦੀ ਨੂੰਹ ਨਹੀਂ ਬਣਾਉਣਾ ਚਾਹੁੰਦਾ ਸੀ। ਸੰਜੀਵ ਨੂੰ ਬਹੁਤ ਚਿੰਤਾ ਹੋਣ ਲੱਗੀ। ਪਲਵੀ ਵੀ ਦਿਨ ਰਾਤ ਰੋਂਦੀ ਰਹਿੰਦੀ ਕਿ ਅਨਾਥ ਹੋਣ ਕਾਰਨ ਉਸ ਦਾ ਪਿਆਰ ਉਸ ਦੀ ਜ਼ਿੰਦਗੀ ਵਿੱਚ ਸ਼ਾਮਲ ਨਹੀਂ ਹੋ ਰਿਹਾ ਹੈ। ਖੈਰ, ਸੰਜੀਵ ਨੇ ਬੜੀ ਮੁਸ਼ਕਲ ਨਾਲ ਆਪਣੇ ਪਿਤਾ ਨੂੰ ਵਿਆਹ ਲਈ ਤਿਆਰ ਕੀਤਾ। ਇਸ ਲਈ ਅੱਜ ਪਲਵੀ ਬਹੁਤ ਖੁਸ਼ ਸੀ ਕਿਉਂਕਿ ਉਸ ਨੂੰ ਵੀ ਆਪਣਾ ਪਰਿਵਾਰ ਮਿਲਣ ਵਾਲਾ ਸੀ। ਅਨਾਥ ਆਸ਼ਰਮ ਦੀ ਦੇਖਭਾਲ ਕਰਨ ਵਾਲੀ ਗੀਤਾ ਜੀ ਵੀ ਪਲਵੀ ਨੂੰ ਬਹੁਤ ਪਿਆਰ ਕਰਦੀ ਸੀ ਤੇ ਉਹਨਾਂ ਨੇ ਹੀ ਪਲਵੀ ਦਾ ਕੰਨਿਆਦਾਨ ਕੀਤਾ ਸੀ। ਪਲਵੀ ਵਿਦਾਈ ਲੈ ਕੇ ਆਪਣੇ ਸਹੁਰੇ ਘਰ ਪਹੁੰਚ ਗਈ। ਉਹ ਕਿਰਾਏ ਦਾ ਛੋਟਾ ਜਿਹਾ ਘਰ ਸੀ। ਵਿਹੜੇ ਵਿੱਚ ਬਾਹਰ ਕਾਫੀ ਖੁੱਲ੍ਹੀ ਥਾਂ ਸੀ। ਖੁੱਲ੍ਹੇ ਵਿਹੜੇ ਨੂੰ ਦੇਖਦਿਆਂ ਹੀ ਪਲਵੀ ਖੁਸ਼ ਹੋ ਗਈ ਕਿਉਂਕਿ ਉਸ ਨੂੰ ਫੁੱਲ ਲਾਉਣ ਦਾ ਬਹੁਤ ਸ਼ੌਂਕ ਸੀ। ਉਸਨੇ ਆਪਣੇ ਮਨ ਵਿੱਚ ਇੱਕ ਯੋਜਨਾ ਬਣਾਈ ਸੀ ਕਿ ਇੱਕ ਕੋਨੇ ਵਿੱਚ ਉਹ ਗੁਲਾਬ ਦੇ ਪੌਦੇ ਲਗਾਵੇਗੀ ਤੇ ਦੂਜੇ ਪਾਸੇ ਉਹ ਫੁੱਲਾਂ ਦੀਆਂ ਕਿਆਰੀਆਂ ਤਿਆਰ ਕਰੇਗੀ। ਉਸ ਦਾ ਵਿਹੜਾ ਫੁੱਲਾਂ ਦੀ ਮਹਿਕ ਨਾਲ ਸਦਾ ਮਹਿਕਦਾ ਰਹੇਗਾ। ਸੰਜੀਵ ਦੇ ਘਰ ਸਿਰਫ ਉਸਦੇ ਪਿਤਾ ਹੀ ਸਨ। ਉਸਦੇ ਰਿਸ਼ਤੇਦਾਰ ਵੀ ਦੂਰ-ਦੂਰ ਰਹਿੰਦੇ ਸੀ, ਇਸ ਲਈ ਕੋਈ ਵੀ ਵਿਆਹ ਵਿੱਚ ਸ਼ਾਮਲ ਹੋਣ ਲਈ ਨਹੀਂ ਆ ਸਕਿਆ ਸੀ। ਬਸ ਆਂਢ ਗੁਆਂਢ ਦੇ ਕੁਝ ਲੋਕ ਹੀ ਸਨ। ਆਂਢ ਗੁਆਂਢ ਦੀਆਂ ਔਰਤਾਂ ਕੁਝ ਦੇਰ ਘਰ ਵਿੱਚ ਰਹੀਆਂ ਸੀ। ਇਸ ਤੋਂ ਬਾਅਦ ਉਹ ਵੀ ਆਪੋ ਆਪਣੇ ਘਰਾਂ ਨੂੰ ਚਲੀਆਂ ਗਈਆਂ। ਹੁਣ ਘਰ ਵਿੱਚ ਇੱਕਦਮ ਖਾਲੀ ਹੋ ਗਿਆ ਸੀ। ਹਾਲਾਂਕਿ ਘਰ ਵਿੱਚ ਬਹੁਤ ਘੱਟ ਸਜਾਵਟ ਕੀਤੀ ਗਈ ਸੀ। ਗੁਆਂਢ ਦੀ ਇੱਕ ਔਰਤ ਉਸ ਨੂੰ ਸੁਹਾਗਰਾਤ ਦੇ ਕਮਰੇ ਵਿੱਚ ਬਿਠਾ ਗਈ ਸੀ। ਉਸ ਦਿਨ ਖਾਣਾ ਬਾਹਰੋਂ ਮੰਗਵਾਇਆ ਗਿਆ। ਸਾਰਿਆਂ ਨੇ ਖਾਣਾ ਖਾਧਾ। ਸੰਜੀਵ ਤੇ ਪਲਵੀ ਨੇ ਇੱਕੋ ਪਲੇਟ ਵਿੱਚ ਖਾਣਾ ਖਾਧਾ। ਪਲਵੀ ਆਪਣੀ ਨਵੀਂ ਜ਼ਿੰਦਗੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਸੀ। ਸੁਹਾਗਰਾਤ ਬਾਰੇ ਸੋਚ ਕੇ ਉਹ ਸ਼ਰਮ ਨਾਲ ਦੁੱਗਣੀ ਹੋ ਰਹੀ ਸੀ। ਸੰਜੀਵ ਇਹ ਕਹਿ ਕੇ ਬਾਹਰ ਚਲਾ ਗਿਆ ਕਿ ਉਹ ਉਸ ਲਈ ਤੋਹਫ਼ਾ ਲੈ ਕੇ ਆਵੇਗਾ। ਸੰਜੀਵ ਰਾਤ ਨੂੰ 9 ਵਜੇ ਕਮਰੇ ਵਿੱਚ ਆਇਆ। ਇਸ ਲਈ ਪਲਵੀ ਦੇ ਦਿਲ ਦੀ ਧੜਕਣ ਵੱਧ ਗਈ। ਸੰਜੀਵ ਉਸ ਦੇ ਨੇੜੇ ਆਇਆ ਤੇ ਉਸ ਦੇ ਹੱਥ ਵਿੱਚ ਇੱਕ ਛੋਟੀ ਜਿਹੀ ਡੱਬੀ ਰੱਖ ਕੇ ਕਿਹਾ ਕਿ ਮੈਂ ਬਹੁਤਾ ਕੁਝ ਨਹੀਂ ਲਿਆਇਆ, ਮੈਂ ਇਹ ਤੋਹਫ਼ਾ ਹੀ ਤੁਹਾਡੇ ਲਈ ਲਿਆਇਆ ਹਾਂ। ਜਦੋਂ ਪਲਵੀ ਨੇ ਤੋਹਫ਼ੇ ਦੀ ਡੱਬੀ ਖੋਲ੍ਹੀ ਤਾਂ ਉਸ ਵਿੱਚ ਇੱਕ ਸੁੰਦਰ ਸੋਨੇ ਦੀ ਮੁੰਦਰੀ ਸੀ।
ਪਲਵੀ ਬਹੁਤ ਖੁਸ਼ ਹੋ ਗਈ। ਜਦੋਂ ਸੰਜੀਵ ਨੇ ਬੜੇ ਪਿਆਰ ਨਾਲ ਉਸ ਦੀ ਉਂਗਲੀ ਵਿੱਚ ਅੰਗੂਠੀ ਪਾਈ ਤਾਂ ਪਲਵੀ ਉਸ ਦੇ ਛੋਹ ਨਾਲ ਕੰਬ ਗਈ। ਹਾਲਾਂਕਿ ਦੋਵੇਂ ਪਹਿਲਾਂ ਹੀ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਪਰ ਅੱਜ ਤੱਕ ਸੰਜੀਵ ਨੇ ਉਸ ਨੂੰ ਛੂਹਿਆ ਵੀ ਨਹੀਂ ਸੀ। ਆਪਣੇ ਪਤੀ ਦੀ ਪਹਿਲੀ ਛੋਹ ਨੂੰ ਮਹਿਸੂਸ ਕਰਦੇ ਹੋਏ ਪਲਵੀ ਦਾ ਹਰ ਅੰਗ ਕੰਬ ਗਿਆ ਸੀ। ਕੁਝ ਦੇਰ ਸੰਜੀਵ ਨੇ ਉਸ ਨਾਲ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਗੱਲ ਕੀਤੀ ਤੇ ਉਸ ਨੂੰ ਮਿੱਠੇ-ਮਿੱਠੇ ਸੁਪਨੇ ਦਿਖਾਏ। ਇਸ ਤੋਂ ਬਾਅਦ ਉਹ ਹੌਲੀ ਜਿਹੇ ਕਹਿਣ ਲੱਗਾ, ਸੁਣੋ, ਮੈਂ ਜਾਣਦਾ ਹਾਂ ਅੱਜ ਰਾਤ ਨੂੰ ਲੈ ਕੇ ਤੁਹਾਡੀਆਂ ਬਹੁਤ ਸਾਰੀਆਂ ਇੱਛਾਵਾਂ ਹੋਣਗੀਆਂ, ਪਰ ਮੈਂ ਬਹੁਤ ਥੱਕ ਗਿਆ ਹਾਂ। ਸਾਡੇ ਰਿਸ਼ਤੇ ਦੀ ਨਵੀਂ ਸ਼ੁਰੂਆਤ ਕਰਨ ਲਈ ਹੋਰ ਬਹੁਤ ਸਾਰੇ ਪਲ ਆਉਣਗੇ। ਅੱਜ ਮੈਂ ਤੇਰੀ ਗੋਦੀ ਵਿੱਚ ਸਿਰ ਰੱਖ ਕੇ ਸੌਣਾ ਹੈ, ਪਲੀਜ਼ ਮੈਨੂੰ ਸੌਣ ਦਿਓ। ਇਹ ਕਹਿ ਕੇ ਉਹ ਬੱਚੇ ਵਾਂਗ ਪਲਵੀ ਦੀ ਗੋਦੀ ਵਿੱਚ ਲੇਟ ਗਿਆ। ਪਲਵੀ ਦਾ ਦਿਲ ਪਿਆਰ ਨਾਲ ਭਰ ਗਿਆ। ਉਹ ਹੌਲੀ-ਹੌਲੀ ਸੰਜੀਵ ਦੇ ਵਾਲਾਂ ਵਿੱਚ ਆਪਣੀਆਂ ਉਂਗਲਾਂ ਘੁਮਾਉਣ ਲੱਗੀ। ਫਿਰ ਕੁਝ ਦੇਰ ਬਾਅਦ ਸੰਜੀਵ ਗੂੜ੍ਹੀ ਨੀਂਦ ਵਿੱਚ ਸੌਂ ਗਿਆ। ਫਿਰ ਪਲਵੀ ਹੌਲੀ ਜਿਹੀ ਉੱਠੀ ਤੇ ਬਾਥਰੂਮ 'ਚ ਜਾ ਕੇ ਉਸਨੇ ਆਪਣੇ ਕੱਪੜੇ ਬਦਲ ਲਏ ਤੇ ਬਿਸਤਰੇ ਤੇ ਆ ਕੇ ਲੇਟ ਗਈ। ਉਸ ਨੂੰ ਨਵੇਂ ਘਰ ਵਿੱਚ ਨੀਂਦ ਨਹੀਂ ਆ ਰਹੀ ਸੀ, ਪਰ ਥੱਕੇ ਹੋਣ ਕਾਰਨ ਉਸ ਦੀਆਂ ਪਲਕਾਂ ਹੌਲੀ-ਹੌਲੀ ਨੀਂਦ ਨਾਲ ਭਾਰੀ ਹੋਣ ਲੱਗੀਆਂ। ਅਗਲੀ ਸਵੇਰ ਜਦੋਂ ਉੱਠੀ ਤਾਂ ਸੰਜੀਵ ਬਾਥਰੂਮ ਵਿੱਚ ਸੀ। ਕੁਝ ਦੇਰ ਬਾਅਦ ਜਦੋਂ ਉਹ ਬਾਥਰੂਮ ਤੋਂ ਬਾਹਰ ਆਇਆ ਤਾਂ ਉਸਨੇ ਪਲਵੀ ਨੂੰ ਕਿਹਾ ਕਿ ਮੈਂ ਚਾਹ ਬਣਾਉਣ ਜਾ ਰਿਹਾ ਹਾਂ, ਤੁਸੀਂ ਵੀ ਤਿਆਰ ਹੋ ਜਾਓ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਨਿਕਲ ਗਿਆ। ਪਲਵੀ ਥੋੜ੍ਹੀ ਹੈਰਾਨ ਹੋਈ ਕਿ ਨਾ ਹੀ ਉਸਦੇ ਪਤੀ ਨੇ ਉਸ ਨੂੰ ਗੁੱਡ ਮਾਰਨਿੰਗ ਕਿਹਾ ਤੇ ਨਾ ਹੀ ਉਸ ਨੂੰ ਪਿਆਰ ਨਾਲ ਗਲੇ ਲਾਇਆ। ਖੈਰ, ਪਲਵੀ ਬਾਥਰੂਮ ਵਿੱਚ ਚਲੀ ਗਈ ਤੇ ਤਿਆਰ ਹੋ ਕੇ ਬਾਹਰ ਆ ਗਈ। ਜਿਵੇਂ ਹੀ ਉਹ ਕਮਰੇ ਵਿੱਚ ਆਈ ਤਾਂ ਦੰਗ ਰਹਿ ਗਈ, ਕਿਉਂਕਿ ਉਸ ਦਾ ਸਹੁਰਾ ਬੈੱਡ ਤੇ ਬੈਠਾ ਸੀ। ਉਸ ਦਾ ਸਹੁਰਾ ਗਿੱਲੇ ਵਾਲਾਂ ਵਿੱਚ ਉਸ ਨੂੰ ਦੇਖਦਾ ਹੀ ਰਹਿ ਗਿਆ। ਪਲਵੀ ਡਰ ਗਈ ਤੇ ਆਪਣੀ ਸਾੜੀ ਦਾ ਪੱਲਾ ਠੀਕ ਕਰਦੇ ਹੋਏ ਬੋਲੀ, ਨਮਸਤੇ ਪਾਪਾ ਜੀ। ਉਸ ਦੀ ਆਵਾਜ਼ ਸੁਣ ਕੇ ਉਸ ਦਾ ਸਹੁਰਾ ਇਸ ਤਰ੍ਹਾਂ ਘਬਰਾ ਗਿਆ ਜਿਵੇਂ ਉਸ ਨੂੰ ਕਿਸੇ ਨੇ ਚੋਰੀ ਕਰਦਿਆਂ ਫੜ ਲਿਆ ਹੋਵੇ। ਉਸਨੇ ਨਮਸਤੇ ਦਾ ਜਵਾਬ ਦਿੱਤਾ ਤੇ ਬਸ ਉਸ ਨੂੰ ਵੇਖਦਾ ਰਿਹਾ। ਪਲਵੀ ਥੋੜ੍ਹੀ ਬੇਚੈਨ ਹੋ ਗਈ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਸ ਦਾ ਸਹੁਰਾ ਉਸ ਦੇ ਕਮਰੇ ਵਿੱਚ ਇਸ ਤਰ੍ਹਾਂ ਕਿਉਂ ਬੈਠਾ ਹੈ। ਖੈਰ, ਕੁਝ ਦੇਰ ਉਹਨਾਂ ਦੀਆਂ ਤਿੱਖੀਆਂ ਨਜ਼ਰਾਂ ਦਾ ਸਾਹਮਣਾ ਕਰਨ ਤੋਂ ਬਾਅਦ ਉਹ ਆਪ ਹੀ ਕਮਰੇ ਤੋਂ ਬਾਹਰ ਚਲੀ ਗਈ। ਪਲਵੀ ਨੂੰ ਉਸ ਘਰ ਆਈ ਨੂੰ ਹਫ਼ਤਾ ਬੀਤ ਗਿਆ ਸੀ। ਸੰਜੀਵ ਹਰ ਰਾਤ ਕੋਈ ਨਾ ਕੋਈ ਬਹਾਨਾ ਬਣਾ ਕੇ ਸੌਂ ਜਾਂਦਾ ਸੀ ਤੇ ਪਲਵੀ ਆਪਣੇ ਪਤੀ ਦਾ ਪਿਆਰ ਪਾਉਣ ਲਈ ਤਰਸ ਰਹੀ ਸੀ, ਪਰ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਸਾਰਾ ਦਿਨ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਵਾਲਾ ਸੰਜੀਵ ਰਾਤ ਦੇ ਹੁੰਦਿਆਂ ਹੀ ਉਸ ਤੋਂ ਮੂੰਹ ਮੋੜ ਕੇ ਕਿਉਂ ਸੌਂ ਜਾਂਦਾ ਹੈ। ਇੱਕ ਦਿਨ ਸੰਜੀਵ ਛੱਤ ਤੇ ਬਣੇ ਕਮਰੇ 'ਚ ਕੁਝ ਕੰਮ ਕਰ ਰਿਹਾ ਸੀ। ਪਲਵੀ ਹਾਲ ਵਿੱਚ ਸੋਫੇ ਤੇ ਚਿੰਤਿਤ ਬੈਠੀ ਸੀ। ਫਿਰ ਉਸ ਦਾ ਸਹੁਰਾ ਜਾ ਕੇ ਉਸ ਦੇ ਕੋਲ ਬੈਠ ਗਿਆ। ਪਲਵੀ ਇਹ ਸਭ ਦੇਖ ਕੇ ਹੈਰਾਨ ਰਹਿ ਗਈ। ਉਸ ਦੇ ਸਹੁਰੇ ਨੇ ਕਿਹਾ, ਨੂੰਹ ਕੀ ਹੋਇਆ? ਲੱਗਦਾ ਹੈ ਕਿ ਤੁਸੀਂ ਇਕੱਲੇਪਣ ਤੋਂ ਪਰੇਸ਼ਾਨ ਹੋ। ਜੇ ਕੋਈ ਪਰੇਸ਼ਾਨੀ ਹੈ ਤਾਂ ਮੈਨੂੰ ਦੱਸੋ, ਮੈਂ ਤੇਰੀ ਹਰ ਲੋੜ ਪੂਰੀ ਕਰਨ ਦੇ ਸਮਰੱਥ ਹਾਂ। ਪਲਵੀ ਇਹ ਸੁਣ ਕੇ ਹੈਰਾਨੀ ਨਾਲ ਆਪਣੇ ਸਹੁਰੇ ਵੱਲ ਦੇਖਣ ਲੱਗੀ।
ਫਿਰ ਉਸਦੇ ਸਹੁਰੇ ਨੇ ਉਸਦਾ ਮੋਢਾ ਫੜ ਕੇ ਕਿਹਾ, "ਨੂੰਹ, ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਤੁਹਾਡੇ ਵਿਆਹ ਦੀ ਰਾਤ ਅਧੂਰੀ ਹੈ।" ਪੱਲਵੀ ਉਸ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਦੰਗ ਰਹਿ ਗਈ। ਉਸਦੇ ਸਹੁਰੇ ਨੇ ਹੱਸਦੇ ਹੋਏ ਕਿਹਾ, "ਦੇਖ ਨੂੰਹ, ਮੈਂ ਤੈਨੂੰ ਹਰ ਸੁੱਖ ਦੇਵਾਂਗਾ। ਮੈਂ ਇਹ ਸਭ ਤੇਰੀ ਸੰਤੁਸ਼ਟੀ ਲਈ ਹੀ ਕਰ ਰਿਹਾ ਹਾਂ। ਦੇਖ, ਜੇ ਕੱਲ੍ਹ ਨੂੰ ਤੂੰ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਘਰੋਂ ਬਾਹਰ ਜਾਵੇਂਗੀ ਤਾਂ ਫਿਰ ਸਾਡੀ ਬੇਇੱਜ਼ਤੀ ਹੋਵੇਗੀ। ਇਸ ਲਈ ਮੇਰੀ ਗੱਲ ਮੰਨ।" ਪੱਲਵੀ ਨੂੰ ਇਹ ਸਭ ਸੁਣ ਕੇ ਬਹੁਤ ਵੱਡਾ ਝਟਕਾ ਲੱਗਾ। ਇਸ ਤੋਂ ਪਹਿਲਾਂ ਕਿ ਉਹ ਆਪਣੇ ਆਪ ਨੂੰ ਸੰਭਾਲਦੀ, ਪੱਲਵੀ ਦਾ ਸਹੁਰਾ ਉਸਦੇ ਨਾਲ ਲੱਗ ਕੇ ਬੈਠ ਗਿਆ ਤੇ ਕਹਿਣ ਲੱਗਾ, "ਕੀ ਹੋਇਆ ਨੂੰਹ, ਤੈਨੂੰ ਮੇਰੇ ਤੋਂ ਸ਼ਰਮ ਆ ਰਹੀ ਹੈ?" ਪੱਲਵੀ ਨੇ ਗੁੱਸੇ ਨਾਲ ਚੀਕਦਿਆਂ ਕਿਹਾ, "ਪਹਿਲਾਂ ਤਾਂ ਮੈਂ ਤੁਹਾਡੇ ਬੇਟੇ ਦੀਆਂ ਅਜੀਬੋ-ਗਰੀਬ ਹਰਕਤਾਂ ਤੋਂ ਪਰੇਸ਼ਾਨ ਸੀ ਤੇ ਤੁਸੀਂ ਮੇਰੇ ਪਿਤਾ ਦੀ ਉਮਰ ਦੇ ਹੋ, ਮੇਰੇ ਬਾਰੇ ਇੰਨੀ ਮਾੜੀ ਗੱਲ ਕਿਵੇਂ ਸੋਚ ਸਕਦੇ ਹੋ? ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਮੈਂ ਅਜਿਹੇ ਲੋਕਾਂ ਵਿੱਚ ਫਸ ਗਈ ਹਾਂ।" ਉਦੋਂ ਹੀ ਉਸਦਾ ਪਤੀ ਵੀ ਉਸਦੀ ਆਵਾਜ਼ ਸੁਣ ਕੇ ਛੱਤ ਤੋਂ ਹੇਠਾਂ ਆ ਗਿਆ ਤੇ ਕਹਿਣ ਲੱਗਾ, "ਦੇਖ ਪੱਲਵੀ, ਪਰਿਵਾਰ ਦੀ ਇੱਜ਼ਤ ਬਚਾਉਣ ਲਈ ਤੁਹਾਨੂੰ ਇਹ ਸਭ ਕਰਨਾ ਪਵੇਗਾ। ਮੈਂ ਮੰਨਦਾ ਹਾਂ ਕਿ ਮੇਰੇ ਵਿੱਚ ਕਮੀ ਹੈ, ਪਰ ਤੁਸੀਂ ਇਹ ਸਭ ਕਿਸੇ ਨੂੰ ਨਾ ਦੱਸਣਾ। ਕੁਝ ਦਿਨਾਂ ਬਾਅਦ ਸਾਰੇ ਖੁਸ਼ਖਬਰੀ ਸੁਣਾਉਣ ਦੀ ਗੱਲ ਕਹਿਣਗੇ, ਫਿਰ ਕੀ ਕਰੇਂਗੀ? ਦੇਖ, ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਵੇਗੀ।" ਪੱਲਵੀ ਇਹ ਸਭ ਸੁਣ ਕੇ ਘਬਰਾ ਗਈ, ਕਿਉਂਕਿ ਉਹ ਘਰ ਵਿੱਚ ਦੋ ਮਰਦਾਂ ਦੇ ਨਾਲ ਬਿਲਕੁਲ ਇਕੱਲੀ ਸੀ। ਉਸਨੇ ਆਪਣੇ ਮਨ ਨੂੰ ਸ਼ਾਂਤ ਕੀਤਾ ਤੇ ਸੋਚਣ ਲੱਗੀ ਕਿ ਇਸ ਤਰ੍ਹਾਂ ਘਬਰਾਉਣ ਦਾ ਕੋਈ ਫਾਇਦਾ ਨਹੀਂ ਹੈ। ਫਿਰ ਉਸਨੇ ਹੌਲੀ ਜਿਹੇ ਕਿਹਾ, "ਠੀਕ ਹੈ, ਮੈਂ ਤਿਆਰ ਹਾਂ। ਪਰ ਇਸ ਸਮੇਂ ਮੈਨੂੰ ਬਹੁਤ ਭੁੱਖ ਲੱਗੀ ਹੈ। ਮੈਂ ਭੁੱਖ ਨਹੀਂ ਸਹਾਰ ਸਕਦੀ। ਮੈਨੂੰ ਭੁੱਖ ਕਾਰਨ ਚੱਕਰ ਆਉਣ ਲੱਗ ਜਾਂਦੇ ਹਨ। ਪਹਿਲਾਂ ਮੈਂ ਖਾਣਾ ਖਾਵਾਂਗੀ।" ਉਸਦੇ ਸਹੁਰੇ ਨੇ ਝੱਟ ਫੋਨ ਕੱਢਿਆ ਤੇ ਕਿਹਾ, "ਨੂੰਹ, ਦੱਸ ਤੁਸੀਂ ਕੀ ਖਾਓਗੇ? ਮੈਂ ਹੁਣੇ ਬਾਹਰੋਂ ਖਾਣਾ ਮੰਗਵਾਉਂਦਾ ਹਾਂ। ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ।" ਪੱਲਵੀ ਨੂੰ ਮੌਕਾ ਮਿਲ ਗਿਆ ਸੀ। ਉਸਨੇ ਕਿਹਾ, "ਮੈਂ ਬਿਰਿਆਨੀ ਖਾਣਾ ਚਾਹੁੰਦੀ ਹਾਂ।" ਉਸਦੇ ਸਹੁਰੇ ਨੇ ਤੁਰੰਤ ਬਿਰਿਆਨੀ, ਆਲੂ ਵਾਲੇ ਪਰਾਂਠੇ ਤੇ ਗੁਲਾਬ ਜਾਮਣ ਦਾ ਆਰਡਰ ਕਰ ਦਿੱਤਾ। ਪੱਲਵੀ ਨੇ ਕਿਹਾ, "ਜਦੋਂ ਤੱਕ ਖਾਣਾ ਨਹੀਂ ਆਉਂਦਾ, ਮੈਂ ਆਪਣੇ ਕਮਰੇ ਵਿੱਚ ਆਰਾਮ ਕਰ ਲੈਂਦੀ ਹਾਂ।" ਇਹ ਕਹਿ ਕੇ ਉਹ ਕਮਰੇ ਵਿੱਚ ਚਲੀ ਗਈ। ਬਾਹਰ ਦੋਵੇਂ ਪਿਓ ਪੁੱਤਰ ਆਪਣੀ ਯੋਜਨਾ ਤੇ ਮੁਸਕਰਾ ਰਹੇ ਸਨ, ਕਿਉਂਕਿ ਉਹਨਾਂ ਦੇ ਇਰਾਦੇ ਕੁਝ ਹੋਰ ਸੀ। ਪਵਨ ਨੇ ਕਿਹਾ, "ਵਾਹ ਪਾਪਾ, ਇਹ ਤਾਂ ਇੱਕ ਵਾਰ ਵਿੱਚ ਹੀ ਮੰਨ ਗਈ। ਅਸੀਂ ਤਾਂ ਸੋਚਿਆ ਸੀ ਇਸ ਨਾਲ ਜ਼ਬਰਦਸਤੀ ਕਰਨੀ ਪਵੇਗੀ। ਬਸ ਇੱਕ ਵਾਰ ਉਸ ਦੀ ਅਜਿਹੀ ਵੀਡੀਓ ਬਣਾ ਲਓ ਕਿ ਉਹ ਸਾਡੀ ਗੱਲ ਮੰਨਣ ਤੋਂ ਇਨਕਾਰ ਨਾ ਕਰ ਸਕੇ। ਉਸ ਤੋਂ ਬਾਅਦ ਹਰ ਰੋਜ਼ ਨਵਾਂ ਗਾਹਕ ਆਏਗਾ ਤੇ ਉਹ ਸਾਨੂੰ ਇਨਕਾਰ ਵੀ ਨਹੀਂ ਕਰ ਸਕੇਗੀ। ਫਿਰ ਪੈਸਿਆਂ ਦੀ ਬਰਸਾਤ ਹੋਵੇਗੀ, ਕਿਉਂਕਿ ਇਹ ਦੇਖਣ ਵਿੱਚ ਬਹੁਤ ਸੋਹਣੀ ਹੈ। ਇਹ ਅਨਾਥ ਹੈ, ਇਸ ਲਈ ਉਸ ਨੂੰ ਕੋਈ ਪੁੱਛਣ ਵਾਲਾ ਕਿੱਥੇ ਹੈ? ਵੈਸੇ ਵੀ ਸਾਨੂੰ ਪਹਿਲਾਂ ਬਹੁਤ ਡਰਾਮਾ ਕਰਨਾ ਪਿਆ ਤਾਂ ਜੋ ਇਸ ਨੂੰ ਕੋਈ ਸ਼ੱਕ ਨਾ ਹੋਵੇ।" ਫਿਰ ਦੋਵੇਂ ਪਿਓ ਪੁੱਤ ਉੱਚੀ-ਉੱਚੀ ਹੱਸਣ ਲੱਗੇ। ਅੰਦਰ ਪੱਲਵੀ ਵੀ ਵਿਅੰਗਮਈ ਢੰਗ ਨਾਲ ਮੁਸਕਰਾਈ, ਕਿਉਂਕਿ ਕਮਰੇ ਵਿੱਚ ਆਉਣ ਦਾ ਬਹਾਨਾ ਬਣਾ ਕੇ ਉਹ ਲੁੱਕ ਕੇ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ। ਪੱਲਵੀ ਨੇ ਉਹਨਾਂ ਦੀਆਂ ਸਾਰੀਆਂ ਗੱਲਾਂ ਆਪਣੇ ਮੋਬਾਈਲ ਵਿੱਚ ਰਿਕਾਰਡ ਕਰ ਲਈਆਂ।
ਉਸਨੇ ਤੁਰੰਤ ਅਨਾਥ ਆਸ਼ਰਮ ਦੀ ਸੰਚਾਲਕ ਗੀਤਾ ਜੀ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸੀ। ਫਿਰ ਉਸਨੇ ਪੁਲਿਸ ਨੂੰ ਵੀ ਫੋਨ ਕਰਕੇ ਬੁਲਾ ਲਿਆ ਤੇ ਆਪਣੇ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ। ਕੁਝ ਦੇਰ ਬਾਅਦ ਖਾਣਾ ਆ ਗਿਆ। ਉਸਦੇ ਸਹੁਰੇ ਨੇ ਦਰਵਾਜ਼ਾ ਖੜਕਾਇਆ ਤੇ ਕਿਹਾ, "ਪਲਵੀ, ਬਾਹਰ ਆ ਜਾਓ, ਖਾਣਾ ਆ ਗਿਆ ਹੈ, ਖਾਣਾ ਖਾ ਲਓ।" ਪਰ ਪਲਵੀ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਸਦੇ ਸਹੁਰੇ ਨੂੰ ਬਹੁਤ ਗੁੱਸਾ ਆਇਆ। ਉਸਨੇ ਕਿਹਾ ਕਿ ਤੁਸੀਂ ਕਦੋਂ ਤੱਕ ਦਰਵਾਜ਼ਾ ਨਹੀਂ ਖੋਲ੍ਹੋਗੇ? ਇਸ ਤਰ੍ਹਾਂ ਕਮਰੇ ਵਿੱਚ ਲੁਕਣ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਸਾਡੇ ਚੁਗਲ ਵਿੱਚ ਬੁਰੀ ਤਰ੍ਹਾਂ ਫਸ ਗਏ ਹੋ। ਸਾਨੂੰ ਐਨੇ ਕੱਚੇ ਖਿਡਾਰੀ ਨਾ ਸਮਝਣਾ। ਪਰ ਫਿਰ ਵੀ ਪਲਵੀ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਥੋੜ੍ਹੀ ਦੇਰ ਬਾਅਦ ਦਰਵਾਜ਼ੇ ਦੀ ਘੰਟੀ ਵੱਜੀ। ਜਦੋਂ ਸੰਜੀਵ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਗੀਤਾ ਜੀ ਪੁਲਿਸ ਟੀਮ ਦੇ ਨਾਲ ਖੜ੍ਹੀ ਸੀ। ਉਹਨਾਂ ਨੂੰ ਦੇਖ ਕੇ ਸੰਜੀਵ ਦੇ ਹੋਸ਼ ਉੱਡ ਗਏ। ਇੰਸਪੈਕਟਰ ਨੇ ਤੁਰੰਤ ਪਵਨ ਤੇ ਉਸਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਫਿਰ ਪਲਵੀ ਆਪਣੇ ਕਮਰੇ ਤੋਂ ਬਾਹਰ ਆਈ ਤੇ ਪਿਓ ਪੁੱਤ ਦੋਵਾਂ ਨੂੰ ਥੱਪੜ ਮਾਰ ਕੇ ਕਿਹਾ, "ਤੁਸੀਂ ਕੀ ਸੋਚਿਆ ਸੀ ਕਿ ਜੇ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈ ਤਾਂ ਤੁਸੀਂ ਮੈਨੂੰ ਆਸਾਨੀ ਨਾਲ ਫਸਾ ਲਓਗੇ? ਮੇਰੇ ਕੋਲ ਸਿੱਖਿਆ ਦੀ ਤਾਕਤ ਹੈ, ਮੈਂ ਅਧਿਕਾਰਾਂ ਨੂੰ ਜਾਣਦੀ ਹਾਂ ਤੇ ਮੁਸ਼ਕਲ ਹਾਲਾਤਾਂ ਨਾਲ ਕਿਵੇਂ ਨਜਿੱਠਣਾ ਹੈ, ਉਹ ਮੈਨੂੰ ਚੰਗੀ ਤਰ੍ਹਾਂ ਪਤਾ ਹੈ, ਕਿਉਂਕਿ ਮੈਂ ਬਚਪਨ ਤੋਂ ਹੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੀ ਹਾਂ। ਇਸ ਲਈ ਜ਼ਿੰਦਗੀ ਨੇ ਮੈਨੂੰ ਬਹੁਤ ਮਜ਼ਬੂਤ ਬਣਾਇਆ ਹੈ।" ਸੰਜੀਵ ਤੇ ਉਸਦੇ ਪਿਤਾ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਮਾਸੂਮ ਅਨਾਥ ਬੱਚੀ ਇੰਨੀ ਹਿੰਮਤ ਦਿਖਾ ਸਕਦੀ ਹੈ। ਉਹਨਾਂ ਨੇ ਸੋਚਿਆ ਸੀ ਕਿ ਉਹ ਜ਼ਬਰਦਸਤੀ ਉਸ ਦੀ ਵੀਡੀਓ ਬਣਾ ਲੈਣਗੇ ਤੇ ਉਸ ਤੋਂ ਬਾਅਦ ਉਸ ਨੂੰ ਬਲੈਕਮੇਲ ਕਰਕੇ ਧੰਦਾ ਕਰਵਾਉਣਗੇ, ਪਰ ਇੱਥੇ ਤਾਂ ਉਹਨਾਂ ਦਾ ਪਾਸਾ ਹੀ ਉਲਟ ਪੈ ਗਿਆ ਸੀ। ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਪਤਾ ਲੱਗਾ ਕਿ ਦੋਵੇਂ ਪਿਓ ਪੁੱਤ ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਲੜਕੀਆਂ ਨੂੰ ਇਸ ਤਰ੍ਹਾਂ ਫਸਾਉਂਦੇ ਸੀ ਤੇ ਫਿਰ ਉਹਨਾਂ ਲੜਕੀਆਂ ਨਾਲ ਵਿਆਹ ਕਰਵਾ ਕੇ ਸੰਜੀਵ ਉਹਨਾਂ ਤੋਂ ਧੰਦਾ ਕਰਵਾਉਂਦਾ ਸੀ। ਹਾਲਾਂਕਿ ਸੰਜੀਵ ਨੇ ਕਦੇ ਵੀ ਕਿਸੇ ਕੁੜੀ ਨੂੰ ਛੂਹਿਆ ਨਹੀਂ ਸੀ, ਕਿਉਂਕਿ ਉਸ ਨੂੰ ਕੁੜੀਆਂ ਪਸੰਦ ਨਹੀਂ ਸਨ। ਖੈਰ, ਪਲਵੀ ਦੀ ਹਿੰਮਤ ਸਦਕਾ ਅੱਜ ਬਹੁਤ ਹੀ ਖਤਰਨਾਕ ਅਪਰਾਧੀ ਸਲਾਖਾਂ ਪਿੱਛੇ ਸਨ। ਦੋਸਤੋ, ਕਿਸੇ ਮੁਸ਼ਕਲ ਸਥਿਤੀ ਵਿੱਚ ਫਸਣ ਤੇ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਬਲਕਿ ਵਿਅਕਤੀ ਨੂੰ ਠੰਡੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਉਸ ਸਥਿਤੀ ਤੋਂ ਬਾਹਰ ਨਿਕਲਣ ਦਾ ਰਸਤਾ ਲੱਭਣਾ ਚਾਹੀਦਾ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।